ਇਸ ਕਰਕੇ ਫਿਰ ਅਗਲਾ ਅੱਖਰ ਪਾਤਸ਼ਾਹ ਕਹਿੰਦੇ, ਤਤੈ ਤਾਰੂ ਭਵਜਲ ਹੋਆ ਤਾ ਕਾ ਅੰਤ ਨਾ ਪਾਇਆ। ਤੱਤਾ ਅੱਖਰ ਕੀ ਕਹਿੰਦਾ ਕਿ ਤਾਰੂ ਭਾਵ ਜਿੱਥੋਂ ਦੀ ਤਰਨਾ, ਤਰ ਕੇ ਲੰਘਣਾ। ਆ ਸੰਸਾਰ ਜਿਹੜਾ ਇੱਕ ਸਮੁੰਦਰ ਹੈ ਤੇ ਬੜਾ ਤਗੜਾ ਸਮੁੰਦਰ ਹੈ, ਤਾ ਕਾ ਅੰਤ ਨਾ ਪਾਇਆ, ਇਹਦਾ ਕੋਈ ਅੰਤ ਨਹੀਂ ਪਾ ਸਕਦਾ, ਕੋਈ ਦੂਸਰਾ ਬੰਨਾ ਨਹੀਂ ਦਿਖ ਸਕਦਾ। ਅਸੀਂ ਇਹਨੂੰ ਪਾਰ ਕਰਨਾ ਹੈ, ਪਰ ਪਾਰ ਕਿੱਦਾਂ ਕਰਨਾ ਹੈ? ਮੰਨ ਲਓ ਕਿਤੇ ਤੁਸੀਂ ਨਦੀ ਹੋਵੇ, ਉੱਥੇ ਪੁਲ ਨਾ ਹੋਵੇ, ਉਹ 'ਚ ਪਾਣੀ ਹੋਵੇ, ਤੁਹਾਨੂੰ ਪਾਰ ਕਰਨ ਵਾਸਤੇ ਕੀ ਕਰਨਾ ਪਏਗਾ? ਕੋਈ ਬੇੜੀ ਲੈਣੀ ਪਏਗੀ, ਕੋਈ ਨਾਵ ਉਹਦੇ ਥਾਣੀ ਲੰਘਾਉਣੀ ਪਏਗੀ, ਜਾਂ ਕੋਈ ਪੁਲ ਬਣਾਉਣਾ ਪਏਗਾ ਛੋਟਾ ਮੋਟਾ ਜੇ ਤੋਂ ਪਾਰ ਲੰਘਣਾ ਹੈ। ਪਰ ਜੇ ਨਦੀ ਬਹੁਤ ਵੱਡੀ ਹੈ, ਪੁਲ ਬੱਝ ਹੀ ਨਹੀਂ ਸਕਦਾ, ਫਿਰ ਕੀ ਹੋਏਗਾ? ਫਿਰ ਤੇ ਕਿਸੇ ਜਹਾਜ਼ ਦੀ ਲੋੜ ਪਏਗੀ, ਕਿਸੇ ਬੇੜੀ ਦੀ ਲੋੜ ਪਏਗੀ। ਤੇ ਪਾਤਸ਼ਾਹ ਕਹਿੰਦੇ ਇਹਨੂੰ ਸੰਸਾਰ ਸਾਗਰ ਨੂੰ ਆਪਾਂ ਤਰਨਾ ਹੈ। ਹੁਣ ਤੁਸੀਂ ਕਹੋਗੇ ਪਾਣੀ ਤੇ ਦਿਸਦਾ ਨਹੀਂ ਕਿਤੇ, ਤਰਨਾ ਕਿੱਦਾਂ ਹੈ? ਜਿੰਨਾ ਕਿ ਸਾਡੀ ਜ਼ਿੰਦਗੀ ਹੈ ਨਾ, ਬਸ ਤਰਨਾ ਕਿੱਦਾਂ ਹੈ ਆਪਾਂ, ਬਸ ਇਸ ਇਸ ਜ਼ਿੰਦਗੀ ਨੇ ਸਾਨੂੰ ਪਾਰ ਕਰਨਾ ਹੈ। ਜੇ ਤੁਸੀਂ ਮਾੜੇ ਕੰਮ ਕਰ ਲਏ ਤੇ ਡੁੱਬ ਜਾਓ, ਮਾੜੇ ਕੰਮ ਕਰ ਕੀਤੇ, ਮਾੜੇ ਕਰਮ ਕੀਤੇ ਡੁੱਬ ਜਾਵਾਂਗੇ, ਚੰਗੇ ਕਰਮ ਕਰਾਂਗੇ ਤਰ ਜਾਵਾਂਗੇ। ਹੁਣ ਪਾਤਸ਼ਾਹ ਕਹਿੰਦੇ ਤਰਨਾ ਤੇ ਹੈਗਾ ਅਸੀਂ, ਨਾ ਤਰ ਨਾ ਤੁਲਹਾ ਹਮ ਬੂਡਸ। ਹੁਣ ਨਾ ਸਾਡੇ ਕੋਲ ਬੇੜੀ ਹੈ ਤੇ ਨਾ ਤੁਲਹਾ। ਤੁਲਹਾ ਸ਼ਬਦ ਤੁਸੀਂ ਤੁਹਾਨੂੰ ਨਹੀਂ ਪਤਾ ਤੁਲਹਾ ਕਿਹਨੂੰ ਕਹਿੰਦੇ ਆ। ਜਦੋਂ ਬੇੜੀਆਂ ਨਹੀਂ ਸੀ ਨਾ ਬਣੀਆਂ ਬੇੜੀਆਂ, ਉਦੋਂ ਕੀ ਹੁੰਦਾ ਸੀ, ਬਰਾਬਰ ਲੱਕੜਾਂ ਕੱਟੀਆਂ ਜਾਂਦੀਆਂ ਸੀ, ਐਡੀਆਂ ਮੋਟੀਆਂ ਲੱਕੜਾਂ ਕੱਟਣੀਆਂ, ਉਹਨਾਂ ਨੂੰ ਨਾਲ ਨਾਲ ਕਰਕੇ ਬੰਨ੍ਹ ਲੈਣਾ, ਐਦਾਂ ਨਾਲ ਨਾਲ ਜੋੜ ਕੇ ਬੰਨ੍ਹ ਲੈਣਾ। ਉਹਦੇ ਥੱਲੇ ਕੁਝ ਪਲਾਸਟਿਕ ਦਾ ਕੁਝ ਲਾ ਦੇਣਾ, ਜਿਹਦਾ ਟਿਊਬ 'ਚ ਹਵਾ ਭਰ ਕੇ ਲਾ ਦੇਣੀ। ਫਿਰ ਉਹ ਕੀ ਹੁੰਦਾ ਸੀ, ਉਹਨੂੰ ਪਾਣੀ ਤੇ ਛੱਡ ਦੇਣਾ, ਫਿਰ ਉਹ ਡੁੱਬਦਾ ਨਹੀਂ ਸੀ ਹੁੰਦਾ। ਲੱਕੜ ਕਦੇ ਪਾਣੀ 'ਚ ਡੁੱਬਦੀ ਨਹੀਂ ਹੈ, ਯਾਦ ਰੱਖਿਓ। ਕੋਈ ਵੀ ਲੱਕੜ ਭਾਰੀ ਤੋਂ ਭਾਰੀ ਲੱਕੜ ਹੋਵੇ, ਉਹ ਪਾਣੀ 'ਚ ਡੁੱਬਦੀ ਨਹੀਂ ਹੈ। ਡੁੱਬਦੀ ਕਦੋਂ ਹੈ?
ਜਦੋਂ ਉਹਦੇ ਅੰਦਰ ਪਾਣੀ ਸਮਾ ਜਾਂਦਾ ਹੈ ਜਾਂ ਉਹਦੇ ਨਾਲ ਲੋਹਾ ਲੱਗ ਜਾਂਦਾ ਹੈ ਨਾ, ਫਿਰ ਉਹ ਡੁੱਬ ਜਾਂਦੀ ਹੈ। ਇਸ ਕਰਕੇ ਉਹ ਤੁਲ ਤੁਲਹਾ ਬਣਾਇਆ ਜਾਂਦਾ ਸੀਗਾ ਉਹਦੇ ਤੋਂ ਪਾਰ ਕਰਨ ਵਾਸਤੇ, ਨਦੀ ਨੂੰ ਪਾਰ ਕਰਨ ਵਾਸਤੇ। ਪਾਤਸ਼ਾਹ ਕਹਿੰਦੇ ਨਾ ਤੇ ਬੇੜੀ ਹੈ, ਨਾ ਸਾਡੇ ਕੋਲ ਤੁਲਹਾ ਹੈ, ਫਿਰ ਅਸੀਂ ਪਾਰ ਕਿੱਦਾਂ ਹੋਣਾ ਹੈ? ਕੋਈ ਜਹਾਜ਼ ਵੀ ਨਹੀਂ ਹੈ, ਨਾ ਕੋਈ ਸਾਡੇ ਕੋਲ ਮਲਾਹ ਹੈ। ਹਮ ਬੂਡਸ, ਫਿਰ ਕੀ ਹੋਏਗਾ? ਅਸੀਂ ਤੇ ਡੁੱਬਾਂਗੇ। ਜੇ ਬੇੜੀ ਨਹੀਂ ਹੋਏਗੀ, ਕੋਈ ਇੰਤਜ਼ਾਮ ਨਹੀਂ ਹੋਏਗਾ, ਤੇ ਫਿਰ ਕੀ ਹੋਏਗਾ? ਨਦੀ 'ਚ ਡੁੱਬ ਜਾਵਾਂਗੇ, ਪਾਰ ਨਹੀਂ ਹੋ ਸਕਦੇ। ਤਾਰ ਲਿਓ ਤਾਰਨ ਰਾਇਆ। ਤੇ ਕਹਿੰਦੇ ਫਿਰ ਜਦੋਂ ਕੋਈ ਚੀਜ਼ ਹੈ ਹੀ ਨਹੀਂ ਸਾਡੇ ਕੋਲ, ਫਿਰ ਕਰਨਾ ਕੀ ਹੈ? ਅਸੀਂ ਉਹ ਬੇੜੀ ਲੱਭਣੀ ਹੈ। ਉਸ ਬੇੜੀ ਨੂੰ, ਉਹ ਬੇੜੀ ਕਿੱਥੋਂ ਲੱਭਣੀ ਹੈ? ਆਪਾਂ ਪੜ੍ਹਦੇ ਨਾ ਸਾਰੇ, ਕੀ ਪੜ੍ਹਦੇ ਆ? ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਇਹ ਸਾਡੀ ਜ਼ਿੰਦਗੀ ਦੀ ਬੇੜੀ ਕੀ ਹੈ? ਪਰਮੇਸ਼ਰ ਦਾ ਨਾਮ। ਸਾਡੀ ਜ਼ਿੰਦਗੀ ਦੀ ਬੇੜੀ ਕੀ ਹੈ? ਗੁਰ ਬੋਹਿਥ। ਗੁਰੂ ਜਿਹੜਾ ਹੈ ਜਹਾਜ਼ ਹੈ, ਗੁਰਬਾਣੀ ਸਾਡਾ ਬੋਹਿਥ ਹੈ, ਤੇ ਗੁਰੂ ਸਾਨੂੰ ਉਸ ਬੋਹਿਥ ਨੂੰ ਚਲਾਉਣ ਵਾਲਾ ਹੈ। ਗੁਰ ਬੇੜੀ ਤੁਲਹਾ ਗੁਰੂ, ਕਹਿੰਦੇ ਗੁਰੂ ਬੇੜੀ ਹੈ, ਗੁਰੂ ਤੁਲਹਾ ਹੈ। ਇਸ ਕਰਕੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਜੇ ਤਰਨਾ ਜੇ, ਪਾਰ ਲੰਘਣਾ ਜੇ, ਤੇ ਗੁਰਬਾਣੀ ਰੂਪ ਜਹਾਜ਼ ਦੇ ਵਿੱਚ ਸਵਾਰ ਹੋ ਜਾਓ, ਵਾਹਿਗੁਰੂ ਰੂਪੀ ਨਾਮ ਦੇ ਜਹਾਜ਼ ਵਿੱਚ ਸਵਾਰ ਹੋ ਜਾਓ। ਗੁਰੂ ਰੂਪੀ ਜਿਹੜਾ ਕੈਪਟਨ ਕਹਿੰਦੇ ਨੇ ਜਹਾਜ਼ ਦਾ ਕੈਪਟਨ, ਸ਼ਬਦ ਬਾਣੀ ਵਾਹਿਗੁਰੂ ਦਾ ਨਾਮ, ਪਰਮੇਸ਼ਰ ਦਾ ਨਾਮ ਜਹਾਜ਼ ਹੈ ਸਾਡੇ ਲਈ। ਤੇ ਉਸ ਜਹਾਜ਼ ਦਾ ਕੈਪਟਨ ਕੌਣ ਹੈ? ਸਾਡਾ ਗੁਰੂ ਹੈ। ਕਿਉਂਕਿ ਜਹਾਜ਼ ਨੂੰ ਕਿਸੇ ਚਲਾਉਣਾ ਵੀ ਤੇ ਹੈ ਨਾ। ਤੇ ਗੁਰੂ ਸਾਹਿਬ ਉਸ ਜਹਾਜ਼ ਨੂੰ ਚਲਾ ਕੇ ਸਾਨੂੰ ਪਾਰ ਲੰਘਾ ਸਕਦੇ ਹੈ। ਹੁਣ ਇਹਨੂੰ ਸੌਖੇ ਸ਼ਬਦਾਂ ਸਮਝ ਲਿਓ। ਤੁਸੀਂ ਕਹਿਣਾ ਕਿ ਬਾਬਾ ਜੀ ਕਹੀ ਜਾਂਦੇ ਆ ਤਰਨਾ ਤਰਨਾ, ਕਿੱਥੇ ਤਰਨਾ ਹੈ? ਮਤਲਬ ਇਹ ਹੈ ਕਿ ਜਿੰਨਾ ਸਾਡੀ ਜ਼ਿੰਦਗੀ ਹੈ ਨਾ, ਉਹਦੇ ਵਿੱਚ ਜਿਹੜੇ ਆਪਾਂ ਕੰਮ ਕਰਦੇ ਆ ਗੁਰੂ ਨਾਲੋਂ ਵਿਛੜ ਕੇ, ਗੁਰੂ ਨੂੰ ਬੇਮੁਖ ਹੋ ਕੇ, ਮਾੜੀ ਸੰਗਤ 'ਚ ਬਹਿ ਕੇ, ਉਹ ਸਾਨੂੰ ਇੱਕ ਦਿਨ ਡੋਬ ਦਿੰਦੇ ਆ। ਜੇ ਸਾਡੇ ਮਨ 'ਚ ਲਾਲਚ ਹੈ ਨਾ, ਤੇ ਲਾਲਚ ਦੇ ਵਿੱਚ ਅਸੀਂ ਐਸੇ ਕੰਮ ਕਰ ਲਾਂਗੇ, ਉਹਦਾ ਰਿਜ਼ਲਟ ਫਿਰ ਬੜਾ ਮਾੜਾ ਆਉਂਦਾ ਹੈ। ਆ ਤੁਸੀਂ ਦੇਖਦੇ ਹੋ, ਕੋਈ ਕਤਲ ਕਰ ਦਿੰਦਾ ਹੈ, ਆਪਣੇ ਲਾਲਚ ਕਰਕੇ ਹੈ, ਆਪਣੇ ਗੁੱਸੇ ਕਰਕੇ, ਆਪਣੇ ਅੰਦਰ ਦੇ ਹੰਕਾਰ ਕਰਕੇ ਹੈ, ਤੇ ਕੀ ਹੁੰਦਾ, ਸਾਰੀ ਜ਼ਿੰਦਗੀ ਫਿਰ ਉਹਦੀ ਖਤਮ ਹੋ ਜਾਂਦੀ, ਡੁੱਬ ਜਾਂਦਾ। ਉਹ ਜੇਲ੍ਹ 'ਚ ਬੈਠਾ ਰਹੇਗਾ ਸਾਰੀ ਸਾਰੀ ਉਮਰ, ਪਰਿਵਾਰ ਉਹਦਾ ਰੁਲ ਜਾਂਦਾ। ਇਹਨੂੰ ਕਹਿੰਦੇ ਡੁੱਬਣਾ। ਏਦਾਂ ਡੁੱਬ ਜਾਂਦਾ ਬੰਦਾ ਮਾੜੇ ਕੰਮ ਕਰਕੇ। ਇਸ ਕਰਕੇ ਪਾਤਸ਼ਾਹ ਕਹਿੰਦੇ ਮਾੜੇ ਕਰਮ ਕਰਨੇ ਡੁੱਬਣਾ ਹੈ। ਲਾਲਚ ਅੰਦਰ ਆ ਜਾਣਾ, ਮਨ ਦੇ ਅੰਦਰ ਲੋਭ ਆ ਜਾਣਾ, ਹੰਕਾਰ ਆ ਜਾਣਾ, ਇਹ ਸਾਰੀਆਂ ਸਾਡੀਆਂ ਡੁੱਬਣ ਦੀਆਂ ਨਿਸ਼ਾਨੀਆਂ ਨੇ। ਇਸ ਦੇਹੀ ਅੰਦਰ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ। ਪਾਤਸ਼ਾਹ ਕਹਿੰਦੇ ਪੰਜ ਚੋਰ ਵਸਦੇ ਇਸ ਦੇਹੀ ਅੰਦਰ ਜਿਹੜੇ ਸਾਨੂੰ ਡੋਬ ਦਿੰਦੇ ਆ। ਪਰ ਪਾਤਸ਼ਾਹ ਜੀ ਬਾਣੀ ਕਹਿੰਦੇ ਨਿਹੱਥੇ ਪੰਜ ਜਵਾਨ ਮੈਂ ਗੁਰ ਥਾਪੀ ਦਿੱਤੀ ਕੰਢ ਜੀਓ। ਪਰ ਕਹਿੰਦੇ ਜਦੋਂ ਗੁਰੂ ਥਾਪੀ ਦੇ ਦੇ ਨਾ, ਥਾਪੀ ਦੇਣ ਦਾ ਪਤਾ, ਗੁਰੂ ਆਪਣਾ ਹੱਥ ਮੋਢੇ ਤੇ ਰੱਖ ਦੇ ਵੀ ਸ਼ਾਬਾਸ਼ ਚੱਲ ਲੜ ਇਹਨਾਂ ਨਾਲ। ਤੇ ਪਾਤਸ਼ਾਹ ਕਹਿੰਦੇ ਜਦੋਂ ਗੁਰੂ ਥਾਪੀ ਦੇ ਦਿੰਦਾ ਨਾ, ਫਿਰ ਉਹਨਾਂ ਪੰਜਾਂ ਦੇ ਨਾਲ ਬੰਦਾ ਲੜ ਕੇ ਉਹਨਾਂ ਤੋਂ ਪਾਰ ਹੋ ਜਾਂਦਾ, ਉਹਨਾਂ ਨੂੰ ਹਰਾ ਦਿੰਦਾ ਹੈ। ਇਸ ਕਰਕੇ ਇਹ ਸਿੱਖਿਆ ਗੁਰੂ ਸਾਹਿਬ ਦੀ ਆਪਾਂ ਤੱਤੇ ਅੱਖਰ ਚੋਂ ਲੈਣੀ ਹੈ ਕਿ ਅਸੀਂ ਚੰਗੇ ਕੰਮ ਕਰਕੇ ਇਸ ਜ਼ਿੰਦਗੀ ਨੂੰ ਪਾਰ ਕਰਨਾ ਹੈ ਤੇ ਗੁਰੂ ਦਾ ਸਹਾਰਾ ਲੈਣਾ ਹੈ, ਬਾਣੀ ਦਾ ਸਹਾਰਾ ਲੈਣਾ ਹੈ, ਚੰਗੇ ਕੰਮਾਂ ਦਾ ਸਹਾਰਾ ਲੈਣਾ ਹੈ। ਠੀਕ ਹੈ, ਸਮਝ ਆਈ ਨਾ ਦੋਵਾਂ ਅੱਖਰਾਂ ਦੀ ਵਿਚਾਰ? ਤੇ ਇਹਨੂੰ ਵਿਚਾਰ ਨੂੰ ਤੁਹਾਡੇ ਕਵਿਤਾ ਦੇ ਨਾਲ ਮੇਲ ਜੋਲ ਖਾਂਦੀ ਹੈ। ਠੀਕ ਹੈ ਨਾ? ਤੱਤਾ ਤਿਆਗ ਤੂੰ ਮੇਰੀ ਮੇਰੀ, ਇਹ ਹਉਮੈ ਨੂੰ ਤਿਆਗਣਾ, ਮੈਂ ਨੂੰ ਤਿਆਗਣਾ, ਵਾਸ਼ਨਾ ਨੂੰ ਤਿਆਗਣਾ, ਇਹ ਕੀ ਹੈ? ਮੇਰੀ ਮੇਰੀ ਹੈ ਨਾ। ਬੰਦਾ ਮੇਰੀ ਮੇਰੀ 'ਚ ਕੰਮ ਕਰਦਾ, ਸਾਰੇ ਗਲਤ ਕੰਮ ਵੀ ਮੇਰੀ ਮੇਰੀ 'ਚ ਕਰਦਾ ਹੈ, ਪਾਪ ਕਰਦਾ ਮੇਰੀ ਮੇਰੀ 'ਚ ਕਰਦਾ ਹੈ, ਲੁੱਟਾਂ ਖੋਹਾਂ ਕਰਦਾ ਮੇਰੀ ਮੇਰੀ, ਮੇਰੇ ਕੋ ਆ ਜਾਏ, ਮੇਰੇ ਕੋ ਆ ਜਾਏ। ਇਸ ਕਰਕੇ ਤੱਤਾ ਤਿਆਗ ਤੂੰ ਮੇਰੀ ਮੇਰੀ, ਮੇਰੀ ਮੇਰੀ ਤਿਆਗ ਕੇ ਗੁਰੂ ਦਾ ਲੜ ਫੜ, ਗੁਰੂ ਗੁਰੂ ਜਪ, ਤੂੰ ਹੀ ਤੂੰ ਹੀ ਕਰ, ਮੈਂ ਮੈਂ ਨਾ ਕਰ। ਮੈਂ ਤੇ ਬੱਕਰਾ ਵੀ ਕਰਦਾ ਵਿਚਾਰੇ ਦਾ ਸਿਰ ਵੱਢਿਆ ਜਾਂਦਾ ਹੈ ਨਾ। ਕਸਾਈ ਦੇ ਹੱਥ ਆ ਜੇ, ਉਹ ਮੈਂ ਮੈਂ ਕਰਦਾ, ਮੈਂ ਮੈਂ ਕਰਦੇ ਦੇ ਸਿਰ ਦੇ ਉੱਤੇ ਤਲਵਾਰ ਚੱਲ ਜਾਂਦੀ ਹੈ, ਸਿਰ ਵੱਢਿਆ ਜਾਂਦਾ। ਇਸ ਕਰਕੇ ਪਾਤਸ਼ਾਹ ਕਹਿੰਦੇ ਮੈਂ ਮੈਂ ਛੱਡ ਕੇ ਤੂੰ ਤੂੰ ਕਰਿਆ ਕਰੋ। ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੈਂ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖੋ ਤਤ ਤੂੰ।
ਕਹਿੰਦੇ ਜੇ ਤੂੰ ਤੂੰ ਕਰੇਗਾ, ਤੇਰੇ ਅੰਦਰ ਦਾ ਆਪਾ ਮਿਟ ਜਾਏਗਾ, ਮੈਂ ਮਿਟ ਜਾਏਗੀ, ਖਤਮ ਹੋ ਜਾਏਗੀ, ਫਿਰ ਪਰਮਾਤਮਾ ਦੀ ਜੋਤ ਸਭ 'ਚ ਨਜ਼ਰ ਆਏਗੀ। ਇਸ ਕਰਕੇ ਸੋ ਇੰਨੀਆਂ ਬੇਨਤੀਆਂ ਵਿਚਾਰਾਂ ਆਪਾਂ ਆਪਣੇ ਪੱਲੇ ਬੰਨਣੀਆਂ, ਹਿਰਦੇ 'ਚ ਵਸਾਉਣੀਆਂ। ਜੇ ਅੰਦਰ ਵਸਾਵਾਂਗੇ, ਮੂੰਹ 'ਚੋਂ ਬਾਹਰ ਆਉਣਗੇ, ਉਹ ਲਫ਼ਜ਼ ਆਉਣਗੇ, ਮੂੰਹ ਦੇ ਵਿੱਚੋਂ ਗੁਰੂ ਗੁਰੂ ਆਏਗਾ, ਵਾਹਿਗੁਰੂ ਆਏਗਾ, ਗੁਰਬਾਣੀ ਤੋਂ ਨਿਕਲੇਗੀ। ਤੇ ਜੇ ਮਾੜੇ ਵਿਚਾਰ ਸੁਣਾਂਗੇ ਤੇ ਮਾੜੀਆਂ ਗੱਲਾਂ ਨਿਕਲਣਗੀਆਂ ਸਾਡੇ ਅੰਦਰ। ਇਸ ਕਰਕੇ ਚੰਗੇ ਕੰਮ ਕਰੋ, ਬਾਣੀ ਨਾਲ ਜੁੜੋ, ਗੁਰੂ ਨਾਲ ਜੁੜੋ, ਗੁਰੂ ਦੇ ਗਿਆਨ ਨਾਲ ਜੁੜੋ। ਇੰਨੇ ਕੁ ਵਿਚਾਰਾਂ ਦੇ ਨਾਲ ਆਪਾਂ ਹੁਣ ਫਤਿਹ ਬੁਲਾਉਂਦੇ ਹਾਂ ਤੇ ਜੋ ਵੀ ਅੱਜ ਦੀ ਆਪਾਂ ਪੜ੍ਹਾਈ ਅੱਜ ਤੋਂ ਸ਼ੁਰੂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।